ਲੱਗ ਗਿਆ ਤਾਂ ਥੋੜੀ ਸਟਾਰਟਿੰਗ ਉਹ ਤੋਂ ਸਟਾਰਟ ਕਰ ਲਿਆ ਕਰੋ। ਅਗਲੀ ਟੀਮਾਂ ਜਿਹੜੇ ਹੋਣਗੇ, ਉਹ ਵੀ ਧਿਆਨ ਰੱਖਣਾ। ਜਦੋਂ ਜੈਕਾਰਾ ਲੱਗ ਗਿਆ, ਸਭ ਤੋਂ ਸਟਾਰਟ ਕਰਨਾ ਤੁਸੀਂ।
ਮੈਂ ਕਿਹਾ ਵੀ ਲੜ
ਖੜੇ ਹੋ ਜਾਓ। ਪੱਗ ਦੀ ਪੂਣੀ ਕਹਿੰਦੇ ਨਹੀਂ ਕਰ ਲਓ ਫਟਾਫਟ, ਉੱਥੇ ਸ਼ੀਸ਼ੇ ਤੇ ਖੜ ਜਾਓ ਜਾ ਕੇ।
ਉਹ ਤਾਂ ਇੱਕ ਨਾ ਸਾਰਿਆਂ ਨੇ ਮੇਰੇ।
ਰਹਿੰਦਾ ਤਾਂ ਨਹੀਂ ਕੁਛ? ਓਕੇ, ਚਾਰ ਜਣੇ ਹੋ? ਕੋਈ ਹੋਰ ਤਾਂ ਨਹੀਂ ਰਹਿੰਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸੰਤ ਬਾਬਾ ਰਾਮਪਾਲ ਜੀ ਦੀ ਰਹਿਨੁਮਾਈ ਵਿੱਚ ਅੱਜ ਦਾ ਇਹ ਤੀਜਾ ਦਸਤਾਰ ਮੁਕਾਬਲਾ ਜਿਹੜਾ ਉਹ ਕੰਪਲੀਟ ਹੋਇਆ, ਜਿਹਦਾ ਰਿਜ਼ਲਟ ਬਣ ਕੇ ਸਾਡੇ ਕੋਲੇ ਤਿਆਰ ਆ। ਮੈਂ ਪਹਿਲਾਂ ਵੀ ਦੱਸਿਆ ਸੀ ਵੀ ਰਿਜ਼ਲਟ ਜਿਹੜਾ ਬਣਾਉਣਾ ਇੱਕ ਇਸ ਪ੍ਰੋਗਰਾਮ ਦਾ ਜਿਹੜਾ ਸਿਸਟਮ ਆ, ਉਹਦੇ ਵਿੱਚ ਜ਼ਰੂਰੀ ਆ, ਪਰ ਦਸਤਾਰਾਂ ਤੁਸੀਂ ਜਿਹੜੇ ਬੱਚੇ ਇੱਥੇ ਪਾਰਟੀਸਪੇਟ ਕੀਤਾ, ਜਿਹੜਾ ਸੱਠ ਪੈਂਹਠ ਬੱਚਿਆਂ ਨੇ ਪਾਰਟੀਸਪੇਸ਼ਨ ਕੀਤੀ ਆ, ਸਾਰਿਆਂ ਦੀਆਂ ਦਸਤਾਰਾਂ ਬਹੁਤ ਸੋਹਣੀਆਂ ਨੇ। ਤੁਸੀਂ ਬਹੁਤ ਦੂਰੋਂ ਦੂਰੋਂ ਇੱਥੇ ਅਲੱਗ-ਅਲੱਗ ਸ਼ਹਿਰਾਂ ਤੋਂ ਪਹੁੰਚੇ ਹੋ ਦਸਤਾਰ ਮੁਕਾਬਲੇ ਵਿੱਚ ਭਾਗ ਲੈਣ ਲਈ। ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਦਸਤਾਰ ਨੂੰ ਇੰਨਾ ਪਿਆਰ ਕਰਦੇ ਹੋ, ਇੰਨਾ ਸਤਿਕਾਰ ਕਰਦੇ ਹੋ ਕਿ ਏਡੀ ਦੂਰੋਂ ਦੂਰੋਂ ਸਵੇਰੇ ਸਵੇਰੇ ਸਫ਼ਰ ਕੱਟ ਕੇ ਇਸ ਮੁਕਾਬਲੇ ਵਿੱਚ ਪਹੁੰਚੇ ਹੋ। ਤੁਹਾਡਾ ਦਿਲੋਂ ਧੰਨਵਾਦ ਆ। ਤੇ ਜਿਹੜਾ ਅੱਜ ਦੇ ਇਸ ਦਸਤਾਰ ਮੁਕਾਬਲੇ ਦਾ ਰਿਜ਼ਲਟ ਆ, ਉਹ ਲਗਭਗ ਇਸ ਪ੍ਰਕਾਰ ਆ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਇਸ ਦਸਤਾਰ ਮੁਕਾਬਲੇ ਵਿੱਚ ਜਿਹੜਾ ਬੱਚਾ ਥਰਡ ਪੋਜੀਸ਼ਨ ਤੇ ਆਇਆ, ਉਹਦਾ ਨਾਮ ਆਪਾਂ ਪਹਿਲਾਂ ਅਨਾਉਂਸ ਕਰਾਂਗੇ। ਟੋਕਨ ਨੰਬਰ ਛੱਬੀ, ਜਸਕਰਨ ਸਿੰਘ। ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਾਈਜ਼ ਟੋਕਨ ਨੰਬਰ ਛੱਬੀ, ਜਸਕਰਨ ਸਿੰਘ। ਸਤਿ ਸ੍ਰੀ ਅਕਾਲ। ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਸਥਾਨ ਪ੍ਰਾਪਤ ਕੀਤਾ ਟੋਕਨ ਨੰਬਰ ਅਠਾਈ ਮਨਪ੍ਰੀਤ ਸਿੰਘ। ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਪੁੱਤਰ ਨੂੰ, ਵਾਹਿਗੁਰੂ ਚੜ੍ਹਦੀਆਂ ਕਲਾਂ। ਲਓ ਵੀ ਭਾਈ ਇਕੱਤੀ ਸੌ ਰੁਪਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੈਸੇ ਪੂਰੇ ਆ ਨਾ ਭਾਈ? ਵਾਹਿਗੁਰੂ ਜੀ।
ਜਿਹੜਾ ਅੱਜ ਦੇ ਦਸਤਾਰ ਮੁਕਾਬਲੇ ਦਾ ਜੇਤੂ ਫਸਟ ਵਿਨਰ ਹੈ ਜਿਹੜਾ ਟੋਕਨ ਨੰਬਰ ਇਕਾਹਠ ਪ੍ਰਿਆਂਸ਼ੂ ਵਰਮਾ, ਆਪਣਾ ਬੱਚਾ ਪਹੁੰਚਿਆ ਹੈ। ਸੰਗਰੂਰ ਤੋਂ ਇੱਥੇ ਦਸਤਾਰ ਮੁਕਾਬਲੇ ਵਿੱਚ ਆਇਆ।
ਧੰਨਵਾਦ ਭਾਈ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਓ ਭਾਈ ਪੰਜਾ ਸੌ। ਵਾਹਿਗੁਰੂ ਸੁਖੀ ਰੱਖੇ ਪੁੱਤਰ।
ਬੋਲੇ ਸੋ ਨਿਹਾਲ।
ਜੀ ਹਾਂ।
ਬਹੁਤ ਬਹੁਤ ਧੰਨਵਾਦ ਜੀ ਨਾਮ ਕਮਾਈ ਕਰਨ ਲਈ।
ਸਭ ਨੂੰ ਨਾਮ ਦੇ ਬੱਚਿਆਂ ਨੂੰ।